ਜੇ ਤੁਸੀਂ IBS ਦੇ ਸ਼ਿਕਾਰ ਹੋ, ਵਾਰੀ-ਵਾਰੀ ਕਨਸਟੀਪੇਸ਼ਨ ਜਾਂ ਡਾਇਰੀਆ ਦੀ ਪ੍ਰੋਬਲਮ ਹੁੰਦੀ ਆ, ਪੇਟ 'ਚ ਦਰਦ ਹੁੰਦਾ ਆ, ਅਫਾਰਾ ਹੁੰਦਾ ਆ, ਗੈਸ ਬਣਦੀ ਆ, ਬਲੋਟਿੰਗ ਹੁੰਦੀ ਆ, ਤੇਜ਼ਾਬ ਬਣਦਾ ਆ ਜਾਂ ਕਿਸੇ ਬਿਮਾਰੀ ਦਾ ਸਾਹਮਣਾ ਕਰ ਰਹੇ ਹੋ, ਤਾਂ ਇੱਕ ਵਾਰੀ ਆਪਣੀ ਲੀਕੀ ਗਟ ਵੱਲ ਜ਼ਰੂਰ ਧਿਆਨ ਦਿਓ ਤੇ ਇਹਨੂੰ ਹੀਲ ਕਰਨਾ ਸ਼ੁਰੂ ਕਰੋ। ਹੁਣ ਕੀ ਆ ਇਹ ਲੀਕੀ ਗਟ? ਆਪਣੀ ਇੰਟੈਸਟਿਨ, ਉਹਦੇ ਉੱਤੇ ਇੱਕ ਪਤਲੀ ਜਿਹੀ ਝਿੱਲੀ, ਫਿਲਟਰ ਜਾਂ ਲਾਈਨਿੰਗ ਹੁੰਦੀ ਆ, ਜਿਹਦੇ ਇੱਕ ਪਾਸੇ ਟੌਕਸਿਨਸ ਹੁੰਦੇ ਆ ਤੇ ਦੂਜੇ ਪਾਸੇ ਬਲੱਡ ਹੁੰਦਾ ਆ। ਇਹਦਾ ਕੰਮ ਹੁੰਦਾ ਜੋ ਵੀ ਆਪਾਂ ਖਾਣਾ ਖਾਂਦੇ ਆ, ਉਹਦੇ ਵਿੱਚੋਂ ਟੌਕਸਿਨਸ, ਜ਼ਹਿਰੀਲੇ ਪਦਾਰਥਾਂ ਨੂੰ ਅਲੱਗ ਕਰਨਾ ਤੇ ਨਿਊਟ੍ਰੀਐਂਟਸ ਨੂੰ ਅੱਡ ਕਰਕੇ ਖੂਨ ਵਿੱਚ ਭੇਜ ਦਿੰਦੀ ਆ। ਹੁਣ ਜਦੋਂ ਆਪਾਂ ਗਲਤ ਖਾਣਾ ਖਾਂਦੇ ਪੀਂਦੇ ਆ, ਪ੍ਰੋਸੈਸਡ ਫੂਡ ਖਾਂਦੇ ਆ, ਡੇਅਰੀ ਪ੍ਰੋਡਕਟਸ ਜ਼ਿਆਦਾ ਖਾਂਦੇ ਆ ਜਾਂ ਅਲਕੋਹਲ ਲੈਂਦੇ ਆ, ਤਾਂ ਇਹਦੇ ਨਾਲ ਇਸ ਝਿੱਲੀ ਵਿੱਚ, ਇਸ ਲਾਈਨਿੰਗ ਵਿੱਚ ਛੇਦ ਹੋ ਜਾਂਦੇ ਆ, ਜਿਹਦੇ ਕਰਕੇ ਟੌਕਸਿਨਸ ਤੇ ਜ਼ਹਿਰੀਲੇ ਪਦਾਰਥ ਖੂਨ ਵਿੱਚ ਰਲਣ ਲੱਗ ਜਾਂਦੇ ਆ। ਖੂਨ ਤੇਜ਼ਾਬੀ ਹੋ ਜਾਂਦਾ ਆ, ਜੋ ਕਿ ਸਿਰ ਦਰਦ ਤੋਂ ਲੈ ਕੇ ਕੈਂਸਰ ਤੱਕ ਦੀ ਬਿਮਾਰੀਆਂ ਦਾ ਕਾਰਨ ਬਣਦਾ। ਆਪਣੀ ਗਟ ਹੈਲਥ ਨੂੰ ਸਹੀ ਰੱਖ ਕੇ ਤੁਸੀਂ 95% ਬਿਮਾਰੀਆਂ ਆਪ ਠੀਕ ਕਰ ਸਕਦੇ ਹੋ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਲੀਕੀ ਗਟ ਨੂੰ ਕਿੱਦਾਂ ਠੀਕ ਰੱਖਿਆ ਜਾ ਸਕਦਾ ਆ, ਇਹਨੂੰ ਕਿੱਦਾਂ ਹੀਲ ਕੀਤਾ ਜਾ ਸਕਦਾ ਆ, ਇਹਦਾ ਇਮਿਊਨ ਸਿਸਟਮ ਨਾਲ ਕੀ ਸੰਬੰਧ ਆ ਤੇ ਆਪਣੇ ਸਰੀਰ ਅੰਦਰ ਇਦਾਂ ਦੇ ਕਿਹੜੇ ਸਿਪਾਹੀ ਨੇ ਜੋ ਆਪਣੇ ਲਈ ਲੜਨ ਲਈ ਤਿਆਰ ਰਹਿੰਦੇ ਆ ਤੇ ਆਪਾਂ ਉਹਨਾਂ ਸਿਪਾਹੀਆਂ ਦਾ ਕਿਵੇਂ ਖਿਆਲ ਰੱਖ ਸਕਦੇ ਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮੈਂ ਜਲਦੀ ਹੀ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਉਂਗੀ। ਧੰਨਵਾਦ।